ਲੱਗਦਾ ਉਹਨੂੰ ਹੱਥ ਲਾ, ਮੁਕਾਬਲਾ ਸਖਤ ਤੇ ਵੱਜੀ ਤਾਲ ਹੋ ਗਈ ਕਮਾਲ। ਇੱਕ ਪਾਸੇ ਔਰ ਲੱਗਿਆ ਈ ਓ ਇਹ ਆਹ ਦੇ kabaddi ਦਾ।
ਭਾੜੀ ਆ ਇੰਦਰ ਭਾੜੀ ਗਵਾਂਢ ਪਿੰਡਾਂ ਵਾਲੇ ਭਰਦੇ ਮੇਰੇ ਵੀਰੋ, ਇਹ ਗਵਾਂਢੀ ਆ, ਇਹ ਗਵਾਂਢੀਆਂ ਦੀ ਤੇ ਖੜਕ ਨਹੀਂ। ਬੱਲੇ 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 ਸੋਰਾ ਰਾਈ ਆਇਓ ਤਾੜੀਆਂ ਤੇ ਕੱਢ ਕੇ ਯਾਰਾਂ ਨੇ ਤਿਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ।
ਪਿੰਡ ਰੌਲੀ ਨਕੋਦਰ ਵਿਖੇ ਪੀਰ ਬਾਬਾ ਵਜ਼ੀਰ ਸ਼ਾਹ ਦੇ ਦਰਬਾਰ ਤੇ ਸਾਲਾਨਾ kabaddi ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਪੈਂਹਠ ਕਿਲੋ ਦੀਆਂ ਸੱਦੀਆਂ ਗਈਆਂ ਅੱਠ ਟੀਮਾਂ ਦੇ ਮੁਕਾਬਲੇ ਸਰਪੰਚ ਕੁਲਵੰਤ ਅਤੇ ਉਹਨਾਂ ਦੇ ਸਾਥੀਆਂ ਦੀ ਅਗਵਾਈ ਵਿੱਚ ਕਰਵਾਇਆ ਗਿਆ। kabaddi ਦੀਆਂ ਇਹਨਾਂ ਵਜ਼ਨੀ ਟੀਮਾਂ ਦੇ ਮੁਕਾਬਲੇ ਵੀ ਵੇਖਣਯੋਗ ਸਨ। ਅੱਜ ਦੇ ਭਾਰ ਪੈਂਹਠ ਕਿਲੋ ਵਰਗ ਮੁਕਾਬਲਿਆਂ ਵਿੱਚ ਕੁਆਟਰ ਅਤੇ ਸੈਮੀ ਮੈਚ ਬਹੁਤ ਹੀ ਫਸਵੇਂ ਖੇਡੇ ਗਏ, ਜਿਨ੍ਹਾਂ ਵਿੱਚੋਂ ਫਾਈਨਲ ਮੁਕਾਬਲਾ ਰੌਲੀ ਪਿੰਡ ਨੇ ਭੇਟਾਂ ਨੂੰ ਕੜੀ ਟੱਕਰ ਦਿੰਦਿਆਂ ਫਾਈਨਲ ਮੁਕਾਬਲਾ ਆਪਣੇ ਨਾਮ ਕੀਤਾ। ਤੇ ਅੱਜ ਦੇ ਟੂਰਨਾਮੈਂਟ ਵਿੱਚ ਬੈਸਟ ਰੇਡਰ ਸਾਹਿਲ ਚੱਕ ਕਲਾਂ ਰਿਹਾ, ਜਿਸ ਨੇ ਸੱਤ ਕਬੱਡੀਆਂ ਪਾ ਕੇ ਸੱਤ ਅੰਕ ਹਾਸਲ ਕੀਤੇ, ਜਦਕਿ ਬੈਸਟ ਜਾਫੀ ਕ੍ਰਿਸ਼ਨ ਬਦੇਸ਼ਾਂ ਰਿਹਾ, ਜਿਸ ਨੇ ਤਿੰਨ ਟੱਚ ਲੈ ਕੇ ਦੋ ਜੱਫੇ ਲਗਾਏ। ਕਮੇਟੀ ਵੱਲੋਂ ਜੇਤੂ ਟੀਮਾਂ ਨੂੰ ਨਗਦ ਰਾਸ਼ੀ ਦੇ ਕੇ ਵਿਸ਼ੇਸ਼ ਸਨਮਾਨਿਤ ਕੀਤਾ ਗਿਆ। ਉੱਥੇ ਹੀ kabaddi ਦੇ ਪ੍ਰਸਿੱਧ ਬੁਲਾਰੇ ਅਮਨ ਚਿੱਟੀ ਤੇ ਹਨੀਫ ਅਲੀ ਨੇ ਇਸ kabaddi ਕੱਪ ਤੇ ਆਪਣੀ ਹਾਜ਼ਰੀ ਲਗਵਾਈ। ਅਗਰ ਤੁਸੀਂ ਵੀ ਆਪਣੇ ਪਿੰਡ ਜਾਂ ਸ਼ਹਿਰ ਦਾ ਖੇਡ ਮੇਲਾ T V N R I sports ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ, ਤਾਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ, ਜ਼ਿਲ੍ਹਾ, ਤਰੀਕ ਲਿਖ ਕੇ ਜ਼ਰੂਰ ਭੇਜੋ। ਇਸੇ ਹੀ ਤਰ੍ਹਾਂ ਅਸੀਂ ਤੁਹਾਨੂੰ ਹਰ ਰੋਜ਼ ਖੇਡ ਜਗਤ ਨਾਲ ਜੁੜੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਹੋਰ ਅਪਡੇਟਸ ਦੇ ਲਈ ਤੁਸੀਂ ਸਾਡੇ YouTube channel T V N R I sports ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਸਾਡੀ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਿੰਡ ਰੌਲੀ ਨਕੋਦਰ ਤੋਂ ਸੁਖਵਿੰਦਰ ਬਿਨਿੰਗ ਭਾਣੂਕੀ ਦੀ ਸਪੈਸ਼ਲ ਰਿਪੋਰਟ।
ਕੈਨੇਡਾ ਵਾਲੇ ਵੱਲੋਂ, ਸਿੰਘ ਜੀ ਸਰਪੰਚ ਸਾਹਿਬ ਵੱਲੋਂ ਫਸਟ
ਨੂੰ ਇਕਤਾਲੀ ਇਕਤਾਲੀ ਸੌ ਦਿੱਤਾ ਜਾ ਰਿਹਾ। ਜੀਤੇ ਵੀਰ, ਬਹੁਤ ਬਹੁਤ thank you, ਤੇਰਾ ਧੰਨਵਾਦ ਵੀਰਾ। ਤੂੰ ਇਹ ਜਿਹੜਾ ਲਓ ਸਾਹਮਣੇ ਪੈਂਦੀ ਉਹ ਰੇਡ ਤੇ ਹੁਣ ਚੌਂ ਜਾਫੀਆਂ ਤੇ ਧਾਵਾ ਬੋਲਿਆ ਹੋਇਆ ਧਾਵੀ ਦਾ। ਆਓ ਇੱਕ ਦੋ ਤਿੰਨ ਅਸੀਂ ਚਾਰ ਭਰਾ, ਤੈਨੂੰ ਜਿਹੜਾ ਚੰਗਾ ਲੱਗਦਾ ਉਹਨੂੰ ਹੱਥ ਲਾ, ਮੁਕਾਬਲਾ ਸਖਤ ਤੇ ਵੱਜੀ ਤਾਲ ਹੋ ਗਈ ਕਮਾਲ। ਇੱਕ ਪਾਸੇ ਔਰ ਲੱਗਿਆ ਈ ਓ ਇਹ ਆਹ ਦੇ kabaddi ਦਾ।
ਉਹ ਜਾਨ ਵਧੀਆ ਰਾਜੂ ਆਸਟ੍ਰੇਲੀਆ ਵਾਲਾ ਕਹਿੰਦਾ ਪੰਜ ਸੌ ਆ ਭੇਟਾਂ ਵਾਲੇ ਗੁੱਲੋ ਦੀ ਆ ਤਿੰਨ ਕਬੱਡੀਆਂ ਪੰਜ ਸੌ ਦੀ ਹੈ। ਇੱਧਰ ਰਫੀ ਭਤੀਜੇ ਪਿੰਡ ਵਾਲਾ kabaddi ਮੈਦਾਨ ਦੇ ਵਿੱਚ ਪਾਉਂਦਾ ਪਿਆ। ਰਾਣੀ ਪਿੰਡ, ਉਹ ਲੋਕੀ ਖੜਦੇ, ਲੋਕੀ ਬੰਦੇ, ਸਵਾਦ kabaddi ਦਾ ਜਾਪਿਆ ਜੇ ਆਹੀ ਹਾਲ ਰਿਹਾ।
ਵੱਲੋਂ ਵੀਹ ਹਜ਼ਾਰ ਦਾ ਇਹ ਵੱਡਾ ਯੋਗਦਾਨ। ਭਾਜੀ, ਥੋੜੀ ਆਵਾਜ਼ ਚੱਕ ਦਿਓ ਜੀ, ਬੜੀ ਮਿਹਰਬਾਨੀ ਤੁਹਾਡੀ। ਚੱਕ।
ਜੇ ਤਿੰਨ ਕਬੱਡੀਆਂ ਪਾ ਕੇ ਇੱਕ ਬਾਜੀ ਪਾ ਦੇਵੇ ਤੇ ਆਪਾਂ ਪੰਜ ਸੌ ਰੁਪਇਆ ਦੇ ਦੇਣਾ ਹੈ। ਸ਼ਕਰਪੁਰੀਆ ਪਾ ਦੇ। ਇਧਰਲੇ ਪਾਸੇ ਤਿੰਨ ਕਬੱਡੀਆਂ ਦਾ ਮੁੱਲ ਹੈ। ਰਾਜੂ ਆਸਟ੍ਰੇਲੀਆ ਵਾਲਾ ਮਾਨ ਕਰ ਰਿਹਾ ਹੈ। ਇੱਧਰ ਸੁਨਿਆਰਾ ਮੱਲੀਆਂ ਵਾਲਾ ਪਾਉਂਦਾ kabaddi ਹੈ। ਇੱਧਰ ਦੇਖਾਂਗੇ ਹੁਣ ਕੌਣ ਟੱਕਰ ਦਾ ਯਤਨ। ਖੱਦੋਵਾਲ ਪਿੰਡੇ ਬਾਈ ਸਾਲ ਨੌਜਵਾਨ ਵੱਧ ਕੇ kabaddi ਪਾ ਰਿਹਾ ਕ੍ਰਿਸ਼ਨ ਰਾਣੀ ਵਾਲੇ ਨੇ, ਰਾਣੀ ਵਾਲੇ। ਬੱਲੇ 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 ਬੱਲੇ।
ਲਓ ਕ੍ਰਿਸ਼ਨ ਮਾਰ ਲੈਂਦਾ ਬੰਦੇ ਨੂੰ। ਆਹ kabaddi ਇਸ ਵੇਲੇ ਨੌਜਵਾਨ ਧਾਵੇ ਦੀ ਮੈਦਾਨ ਦੇ ਵਿੱਚ ਪੈਂਦੀ ਹੋਈ। ਗਾਮਿਆ ਵੇਖਦਾ, ਸੀਚੇ ਵਾਲੀਆ ਵੇਖਦਾ, ਮੁੰਡੇ ਦੇ ਕਿੰਨੇ ਕੁ ਪਿੰਡੇ 'ਚ ਜਾਣੇ ਗੱਭਰੂਆ। ਆਹ ਪਾਉਂਦਾ ਹੈ ਰੇਡ, ਚਾਰ ਨੇ ਯੋਧਿਆ ਵੇਖ ਗੱਭਰੂਆ, ਕਹਿੰਦਾ ਰੇਡ ਤੇ ਚਾਰਾਂ ਵਿੱਚੋਂ ਕਿ ਯੋਧੇ ਰਣ ਵਿੱਚ ਜੂਝਦੇ ਬਾਹੁੰਦੇ ਤਲਵਾਰਾਂ ਉਸ ਡਾਢੇ ਦੇ ਸੌ ਨੇ। ਇੱਕ ਪੈ ਗਈ ਤੇ ਇੱਕ ਬਾਕੀ ਆ। ਲਓ ਅਗਲੀ kabaddi ਫਿਰ ਮੈਦਾਨ ਦੇ ਵਿੱਚ ਨੌਜਵਾਨ ਧਾਵੇ ਦੀ ਪੈਂਦੀ ਹੋਈ। ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਦੀਪ। ਆਓ ਵੇਖਦੇ ਕਿ ਦੀਪ ਨੇ ਕੀਤੀ ਉਹ ਟਰਾਈ ਹੈ। ਵਾਹ ਯਾਰ ਦੀਪ, ਪਰ ਨੰਬਰ ਇੱਕ ਬੇਨਤੀ ਆ ਮੇਰੀ ਕਿ ਜਿਹੜੇ ਪਲੇਅਰਾਂ ਦਾ ਕੋਈ ਕੰਮ ਨਹੀਂ, ਕਿਰਪਾ ਕਰਕੇ ਜਿਹੜੇ ਵੀਰ ਨਾਲ ਨੇ ਗਰਾਊਂਡ ਜਿਹੜੀ ਉਹ ਕਲੀਅਰ ਕਰ ਦਈਏ, ਥੋੜਾ ਆਪਾਂ ਪਿੱਛੇ ਰਹੀਏ। ਇੱਕ ਪੈ ਗਈ, ਇੱਕ kabaddi ਬਾਕੀ ਆ ਪੱਖੋ ਵਾਲੀ।
ਆ ਕੱਪੜਿਆਂ ਵਾਲੇ ਯਾਰ ਕਿਉਂ ਨਹੀਂ ਸੰਭਲ ਹੋ ਪਿੱਛੇ ਯਾਰ ਜਿਹੜਾ ਨੇ ਹੇ ਜੋ ਜੱਫਾ ਲੱਗ ਗਿਆ
ਸੰਜੋ ਨੂੰ ਇਹ ਬੱਲੇ ਬੱਲੇ ਹੋ ਜਾਣੇ ਨਾ। ਲਾਈਵ ਵਾਲੇ ਭਰਾ ਨੂੰ ਬੇਨਤੀ ਬਾਈ, ਥੋੜਾ ਜ਼ੂਮ ਕਰ ਦਈਏ ਥੋੜਾ ਆਪਾਂ ਬਾਹਰ ਬਾਹਰ ਤੋਂ।
ਵਾਹ ਵਾਹ, ਪਹਾੜੀ ਆ ਇੰਦਰ ਪਹਾੜੀ ਗਵਾਂਢ ਪਿੰਡਾਂ ਵਾਲੇ ਭਰਦੇ ਮੇਰੇ ਵੀਰੋ। ਇਹ ਗਵਾਂਢੀ ਆ, ਇਹ ਗਵਾਂਢੀਆਂ ਦੀ ਤੇ ਖੜਕਦੀ। ਬੱਲੇ ਬੱਲੇ ਬੱਲੇ, ਸੋਰਾ ਨੰਬਰ ਰੇਡਰ ਦਾ।
ਮੈਦਾਨ ਦੇ ਵਿੱਚ ਪੈਂਦੀ ਹੋਈ ਚਾਰ ਖਿਡਾਰੀ ਨੇ।
ਅੱਜ ਦੇ ਟਾਈਮ ਨਾਲ ਬੜਾ ਟਾਈਮ ਨਾਲ ਰੇਡਰ ਚਾਹੀ ਗੱਲ ਤਲਣ ਸਾਹਿਬ ਦੇ ਮੇਲੇ ਦੀ ਹੋਵੇ, ਮੁੰਡੇ ਨੇ ਬੜੇ ਟਾਪ ਦੀਆਂ ਕਬੱਡੀਆਂ ਪਾਈਆਂ। ਚਾਹੇ ਸਲੇਮਪੁਰ ਮਸਾਨਾ ਦੀ ਗੱਲ ਕਰ ਲੋ, ਇਹ ਵੀ ਅੱਜ ਦੇ ਮੇਲੇ ਲੁੱਟਣ ਦਾ ਦਮ ਰੱਖਦਾ ਹੈ। ਜੋ ਭਾਰੇ ਵੱਲੋਂ ਹੈ ਇਸ ਸਮੇਂ ਬੱਲੇ ਦੀ ਪਹਿਲੀ kabaddi ਪੰਜ ਸੌ ਵਾਲੀ ਪੈ ਰਹੀ ਹੈ। ਆਸਟ੍ਰੇਲੀਆ ਤੋਂ ਰਾਜੂ ਲਾਈਵ ਤੱਕ ਰਿਹਾ, ਰਾਣੀ ਵਾਲਾ ਨੰਬਰ ਰਾਣੀ ਆਇਓ ਤਾੜੀਆਂ ਤੇ ਕੱਢ ਕੇ ਯਾਰਾਂ ਨੇ ਤਿੰਨ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਗ।